ਆਮ ਆਦਮੀ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਆਮ ਆਦਮੀ ਪਾਰਟੀ ਮੁਰਦਾਬਾਦ! ਅੱਜ ਜਿਹੜਾ ਬੇਗਮਪੁਰਾ ਟਾਈਗਰ ਫੋਰਸ ਵੱਲੋਂ ਪੁਤਲਾ ਫੂਕ ਪ੍ਰਦਰਸ਼ਨ ਬੜੇ ਵੱਡੇ ਪੱਧਰ ਤੇ ਵੈਸੇ ਕਰਨਾ ਸੀ, ਕਾਰਨ ਇਹ ਹੋਇਆ ਕਿ ਅੱਜ ਤੁਸੀਂ ਦੇਖਿਆ ਹੋਵੇਗਾ ਕਿ ਚਾਰ ਬੰਦੇ ਹੀ ਆਪਾਂ ਪੁਤਲਾ ਫੂਕ ਰਹੇ ਹਾਂ। ਉਹਦਾ ਕਾਰਨ ਇਹ ਆ ਕਿ ਇਲੈਕਸ਼ਨ ਕਮਿਸ਼ਨ ਵੱਲੋਂ ਕੋਡ ਆਫ ਕੰਡਕਟ ਲਗਾ ਦਿੱਤਾ ਗਿਆ ਔਰ ਇਲੈਕਸ਼ਨ ਕਮਿਸ਼ਨ ਦੀ ਦੇਖ ਰੇਖ ਵਿੱਚ ਹੀ ਸਭ ਕੁਝ ਹੋ ਰਿਹਾ ਪੰਜਾਬ, ਈਵਨ ਇੰਡੀਆ ਦੇ ਵਿੱਚ। ਤੇ ਇਲੈਕਸ਼ਨ ਕਮਿਸ਼ਨ ਨੇ ਧਾਰਾ ਇੱਕ ਸੌ ਚੁਤਾਲੀ ਲਾਈ ਆ। ਪੁਲਿਸ ਵੱਲੋਂ ਵੀ ਹਵਾਲਾ ਦਿੱਤਾ ਗਿਆ ਕਿ ਧਾਰਾ ਇੱਕ ਸੌ ਚੁਤਾਲੀ ਲੱਗੀ ਆ, ਤੁਹਾਡੇ ਨੇਤਾਵਾਂ ਤੇ ਪਰਚੇ ਹੋ ਜਾਣਗੇ। ਵੈਸੇ ਤਾਂ ਅਸੀਂ ਪਰਚਿਆਂ ਤੋਂ ਕਦੀ ਡਰੇ ਨਹੀਂ, ਪਰ ਅੱਜ ਇਹ ਗੱਲ ਜ਼ਰੂਰ ਦੱਸਣਾ ਚਾਹੁੰਦੇ ਆ ਕਿ ਅਸੀਂ ਸੰਵਿਧਾਨ ਦੇ ਰਾਖੇ ਆ, ਕਾਨੂੰਨ ਦੇ ਰਖਵਾਲੇ ਆ, ਅਸੀਂ ਕਾਨੂੰਨ ਨੂੰ ਨਹੀਂ ਤੋੜਨਾ। ਇਸੇ ਲਈ ਅਸੀਂ ਹਜ਼ਾਰਾਂ ਦਾ ਇਕੱਠ ਕਰਨ ਦੀ ਬਜਾਏ ਚਾਰ ਬੰਦਿਆਂ ਨੇ ਪੁਤਲਾ ਫੂਕਿਆ। ਸਾਡਾ ਮੈਸੇਜ ਇਹ ਆ ਇਲੈਕਸ਼ਨ ਕਮਿਸ਼ਨ ਨੂੰ ਵੀ ਔਰ ਬਾਕੀ ਅਦਾਰਿਆਂ ਨੂੰ ਵੀ ਕਿ ਪੰਡਤ ਬ੍ਰਹਮ ਸ਼ੰਕਰ ਜਿੰਪਾ ਜੋ ਬਿਲਕੁਲ ਕਰਪਟ ਹੋ ਚੁੱਕੇ ਆ। ਪਹਿਲੋਂ ਆਮ ਸਕੂਟਰੀਆਂ ਤੇ ਘੁੰਮਣ ਵਾਲਾ ਮੰਤਰੀ ਅੱਜ ਵੱਡ ਵੱਡੀਆਂ ਗੱਡੀਆਂ ਔਰ ਪਤਾ ਨਹੀਂ ਹੋਰ ਬਾਕੀ ਆਪਾਂ ਜੋ ਵੀ ਹੈਗਾ ਆ ਲੀਗਲ ਤੌਰ ਤੇ ਕਾਰਵਾਈ ਕਰ ਦਿੱਤੀ ਆ। ਆਪਾਂ ਇਹ ਦੱਸਣਾ ਚਾਹੁੰਦੇ ਆ ਕਿ ਇੱਕ ਛੋਟੇ ਜਿਹੇ ਮਸਲੇ ਤੋਂ ਲੈ ਕੇ ਮੰਤਰੀ ਜਿੰਪੇ ਦੀ ਇਨਵੋਲਵਮੈਂਟ ਕਿੱਡੀ ਘਾਤਕ ਆ। ਬੀਡੀਪੀਓ, ਡੀਡੀਪੀਓ, ਪਤਾ ਨਹੀਂ ਕਿਹਦੇ ਕਿਹਦੇ ਉੱਪਰ ਦਬਾਅ ਬਣਾ ਕੇ ਪਿੰਡ ਡਾਡੇ ਦਾ ਮਸਲਾ ਇਹਨੇ ਦਬਾ ਕੇ ਰੱਖਿਆ ਔਰ ਹੋਰ ਵੀ ਬਹੁਤ ਸਾਰੇ ਪੁਲਿਸ ਅਧਿਕਾਰੀ ਆ ਜਿਨ੍ਹਾਂ ਨੂੰ ਮੰਤਰੀ ਜਿੰਪੇ ਨੇ ਦਬਾ ਕੇ ਰੱਖਿਆ ਹੁਸ਼ਿਆਰਪੁਰ ਦੇ ਵਿੱਚ। ਅਸੀਂ ਤੁਰੰਤ ਪ੍ਰਭਾਵ ਅਧੀਨ ਇਲੈਕਸ਼ਨ ਕਮਿਸ਼ਨ ਨੂੰ ਵੀ ਔਰ ਈਡੀ ਨੂੰ ਵੀ ਇਹ ਅਪੀਲ ਕਰਦੇ ਹਾਂ ਕਿ ਮੰਤਰੀ ਜਿੰਪੇ ਦੀ ਪ੍ਰਾਪਰਟੀ ਔਰ ਹੋਰ ਵੀ ਜਿਹੜੇ ਇਹਦੇ ਪੁਲਿਸ ਦੇ ਅਧਿਕਾਰੀ ਆ, ਜਿਹੜੇ ਇਹਦੇ ਅੰਦਰ ਰਹਿ ਕੇ ਕੰਮ ਕਰਦੇ ਆ, ਉਹਨਾਂ ਦੀਆਂ ਤਬਦੀਲੀਆਂ ਬਦਲੀਆਂ ਕੀਤੀਆਂ ਜਾਣ ਔਰ ਆਮ ਜਨਤਾ ਨੂੰ ਇਹਨਾਂ ਭ੍ਰਿਸ਼ਟ ਨੇਤਾਵਾਂ ਦੀ ਗੁਲਾਮੀ ਤੋਂ ਨਿਜਾਤ ਦਵਾਈ ਜਾਵੇ।